ਠੀਕ ਹੈ ਜੀ, ਠੀਕ ਹੈ।
ਫੁੱਲ ਵੀਡੀਓ ਬਣਾਈ ਆ।
ਫੋਨ ਬੜੇ ਆਉਂਦੇ, ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਇੱਕ ਨਾ ਭਰਾ ਆਉਂਦਾ।
ਨੰਬਰ ਬੋਲ ਕਰਾਂ ਫੇਰ ਕੋਈ ਵੀਰ।
ਨੰਬਰ ਵੀਰ ਜੀ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, WhatsApp ਵਾਲਾ ਨੰਬਰ ਜੇ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਆ। ਕਿ
ਕਿੰਨੀਆਂ ਵਾ ਝੋਟੀਆਂ ਅੱਜ?
ਝੋਟੀਆਂ ਚਾਰ ਪੰਜ ਹੈਗੀਆਂ,
ਠੀਕ।
ਚਾਰ ਪੰਜ।
ਪੰਜ ਆ।
ਸੂਈਆਂ ਕਿੰਨੀਆਂ?
ਸੂਈਆਂ ਵਿੱਚੋਂ ਤਿੰਨ ਆ ਤੇ ਦੋ ਗੱਭਣਾ ਵਾ। ਇੱਕ ਗਾਂ ਸੂਈ ਆ ਤੇ ਇੱਕ ਗਾਂ ਗਾਂ ਗੱਭਣ ਆ।
ਬਾ
ਸੱਤ ਗੱਭਣ।
ਗਾਈ ਦਾ ਮੁੱਲ ਕਿੰਨਾ ਗਾ?
ਗਾਂ ਦਾ ਇੱਕ ਤੇ ਪੰਜੀ ਹਜ਼ਾਰ ਹੀ ਆ।
ਆ ਜਿਹੜੀ ਗੱਭਣ ਝੋਟੀ ਤੋਰ ਕੇ ਦਿਖਾ ਦੇ ਇੱਕ ਇੱਥੇ ਤੋਰ ਦੇ ਮੜੀ, ਇਹਦੀ ਕੈਟ ਵਾਕ ਕਰਾ ਦਿੰਨੇ ਆ।
ਨਹੀਂ ਹੈਗੀ ਚਾਰ
ਆਹ ਵੇਖੋ, ਕਰੋ ਚੈੱਕ ਜੀ, ਵੱਡੀ ਝੋਟੀ ਆ
ਪੂਰੀ ਫੁੱਲ ਵੱਡੀ ਮੈਂ ਕੱਟੀ ਆ।
ਤੇ ਬਾਕੀ ਹੌਲੇ ਮੁੱਲ ਪੂਰੇ ਹੈਗੇ ਵੀਰ ਕੋ।
ਇੱਕ ਹੋਰ ਚੀਜ਼ ਦਾ ਪਤਾ ਲੱਗ ਜਾਣਾ ਉਹਨਾਂ ਵਿੱਚ, ਇਹਦੇ ਚ ਮਤਲਬ ਲਾਈਵ ਦੇ ਵਿੱਚ ਆਪਾਂ ਡੰਗਰ ਵੱਡਾ ਛੋਟਾ ਨਹੀਂ ਕਰ ਸਕਦੇ,
ਹਾਂਜੀ
ਚਾਰ ਦੇ ਕਰ
ਹਾਂਜੀ।
ਵੀਡੀਓ 'ਚ ਕਰ ਸਕਦੇ ਆ।
ਕੱਟੀ ਬੜੀ ਵੱਡੀ ਜੀ, ਛੋਟੀ ਆ ਇਹਨੇ।
ਹਾਂ।
ਚਲੋ ਆਪਣਾ ਵੀ ਛੇ ਪੌਣੇ ਛੇ ਹੋਣੇ, ਇੱਕ ਅੱਧਾ ਇੰਚ ਘੱਟ ਹੋਊਗਾ।
ਇੱਕ ਆਹ ਨਹੀਂ ਵੇਚਣੀ ਹਨਾ, ਆਹ ਝੋਟੀ ਨਹੀਂ ਵੇਚਣੀ।
ਹਾਂਜੀ, ਨਹੀਂ ਆ ਨਹੀਂ ਜੀ, ਹਾਂ ਉਹ ਘਰੇ ਰੱਖੀ ਵੇਚਣ ਦੀ ਰੱਖ ਭਾਈ ਗੱਭਣ ਵੀਰੇ।
ਠੀਕ ਆ। ਆਹ ਗੱਭਣ। ਠੀਕ ਆ ਠੀਕ ਆ। ਬਾਕੀ ਵੀਰ ਨੂੰ ਫੋਨ ਕਰ ਦਿਓ, ਫੁੱਲ ਵੀਡੀਓ ਚੜ ਜਾਣੀ ਆ। ਉਹ ਵੈੜ ਪੰਜੀ ਪੰਜੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਦੇ ਦਾਂਗੇ ਪੰਜੀ ਦੇ।
ਆ ਵੀ ਤਾਜੀ ਸੂਈ ਝੋਟੀ ਹਨਾ।
ਇਹ ਦੇ ਦਾਂ ਪੰਜਾਹ ਹਜ਼ਾਰ ਦੀ।
ਆਹ ਪੰਜਾਹ ਹਜ਼ਾਰ ਵਾਲੀ ਆ।
ਨਹੀਂ, ਆਹ ਬਤਾਲੀ ਹਜ਼ਾਰ, ਸਾਢੇ ਬਤਾਲੀ ਦੀ।
ਆਹ ਪੰਜੀ ਹਜ਼ਾਰ ਵਾਲੀ ਵੈੜ ਆ,
ਹਾਂਜੀ ਹਾਂਜੀ, ਗਿਆਰਾਂ ਕਿਲੋ ਦੁੱਧ ਆ ਬਿਨਾਂ ਬੱਚੇ ਤੋਂ।
ਗਿਆਰਾਂ ਕਿਲੋ ਦੁੱਧ। ਆਹ ਸੂਈ ਆ
ਹਾਂਜੀ, ਇਹ ਸੂਈ ਹੈ, ਸਾਢੇ ਛਿਆਹਠ ਹਜ਼ਾਰ ਦੀ ਦੇ ਦਾਂਗੇ ਤੁਹਾਨੂੰ।
ਸਾਢੇ ਛਿਆਹਠ ਹਜ਼ਾਰ ਦੀ।
ਤਾਜੀ ਸੂਈ ਝੋਟੀ।
ਠੀਕ ਆ। ਆ
ਆਹ ਮੈਂ ਰਾਤੀ ਸੂਈ ਆ, ਸੋਲਾਂ ਸਤਾਰਾਂ ਕਿਲੋ ਦੀ ਮੈਂ ਮਾਲਕ ਦੇ ਦੂੰ ਤੇ ਲਾਸਟ ਇੱਕ ਪੰਦਰਾਂ ਹਜ਼ਾਰ ਦੀ।
ਆ ਵੀਰ ਹੋਣੀ ਵੀ ਗਾਹਕ ਆਏ ਆ ਨਾ ਦੂਰੋਂ ਹੀ, ਭਰਾ ਹੀ ਆਪਣੇ।
ਭਰਾ ਵਾਲੇ ਗਾਹਕ ਨਹੀਂ, ਭਰਾ ਵਾ ਆਪਣੇ, ਜਿਹੜਾ ਆਉਂਦਾ ਆਪਾਂ ਭਰਾ ਗਿਣ ਕੇ ਚੱਲਦੇ ਆ।
ਠੀਕ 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 ਹੈ। ਭਾਜੀ ਕਿਹੜਾ ਪਿੰਡ ਆਪਣਾ?
ਆਪਣਾ ਧਰਮਕੋਟ ਉੱਠ ਜਾਣਾ।
ਠੀਕ ਆ, ਧਰਮਕੋਟ।
ਕਿੰਨਾ ਪੈੜਾ ਕਿੰਨਾ ਪੈਂਦਾ ਉਹ?
ਪੈਂਡਾ ਕਿੰਨਾ ਪੈਂਦਾ?
ਪੈੜਾ ਸੱਤਰ ਕਿਲੋਮੀਟਰ, ਸੱਤਰ ਪਝੱਤਰ ਕਿਲੋਮੀਟਰ ਪੈਂਦਾ।
ਸੱਤਰ ਪਝੱਤਰ ਕਿਲੋਮੀਟਰ। ਮਿਲਣ ਹੀ ਆਏ ਹਨਾ ਸਪੈਸ਼ਲ।
ਪਿਆਰ ਹੀ ਬਣਿਆ ਕਿ ਪਿਆਰ ਹੀ ਆਪਣਾ।
ਠੀਕ ਆ। ਆ ਵੀ ਭਾਜੀ ਹੋਣੀ ਆਏ ਆ। ਠੀਕ ਆ ਠੀਕ ਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਥੋੜੇ ਕੁ ਚਿਰ ਤੱਕ ਵੀਡੀਓ ਆਪਾਂ ਦੋਵਾਂ ਕੁ ਘੰਟਿਆਂ ਤੱਕ ਫੁੱਲ ਵੀਡੀਓ ਚਾੜਨੀ ਆ। ਬਸ ਇਹ ਦਿਖਾਉਣੇ ਸੀ ਕਿ ਵੀਰ ਕੋਲ ਅੱਜ ਪਸ਼ੂ ਪਹੁੰਚ ਗਏ ਸੱਤ ਅੱਠ। ਠੀਕ ਆ ਵੀਰ ਜੀ, ਇੱਕ ਰਾ ਨੰਬਰ ਫੇਰ ਬੋਲ ਦਿਓ ਜੀ।
ਸੱਤ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, ਇੱਕ WhatsApp ਵਾਲਾ ਨੰਬਰ ਆ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਤੇ ਵੀਰ ਨੇ ਰੌਣਕ ਪੂਰੀ ਲਾਈ ਆ ਵੀਡੀਓ ਦੇ ਵਿੱਚ, ਫੁੱਲ ਵੀਡੀਓ 'ਚ ਪੂਰੀਆਂ ਗੱਲਾਂ ਬਾਤਾਂ ਸੁਣਾਈਆਂ, ਅੱਜ ਰੌਣਕ ਲਾਈ ਆ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਫੁੱਲ ਵੀਡੀਓ ਬਸ ਦੋਵਾਂ ਘੰਟਿਆਂ ਤੱਕ ਤੁਹਾਡੇ ਤੱਕ ਪਹੁੰਚਣ ਵਾਲੀ ਆ। ਚੰਗੀਆਂ ਝੋਟੀਆਂ ਵੀਰ ਕੋਲ ਪਹੁੰਚ ਚੁੱਕੀਆਂ ਤੇ ਬਾਕੀ ਸ਼ਾਰਟ ਆਪਾਂ ਪਾ ਦੇਣਾ ਟਾਈਮ ਨਾਲ ਹੀ। ਤੇ ਝੋਟੀਆਂ ਦਰਸ਼ਨ ਕਰ ਲਓ। ਆਹ ਸਸਤੀ ਆ ਸਭ ਤੋਂ, ਪੰਜਾਹ ਹਜ਼ਾਰ ਮੁੱਲ ਕੀਤਾ ਵੀਰ ਨੇ ਇਹਦਾ। ਤੇ ਆਹ ਵੀ ਝੋਟੀ ਵਧੀਆ ਜੀ, ਇਹ ਮੇਰੇ ਹਿਸਾਬ ਨਾਲ ਸੱਤਰ ਬਹੱਤਰ ਹਜ਼ਾਰ ਦਾ ਮੁੱਲ ਕੀਤਾ, ਇੰਨਾ ਕੀਤਾ। ਆਹ ਵੱਡੀ ਝੋਟੀ ਆ ਇੱਕ। ਚੰਗਾ ਜੀ, ਧੰਨਵਾਦ ਜੀ, ਮਿਹਰਬਾਨੀ ਜਿਹੜੇ ਵੀਰ ਨੇ ਕਮੈਂਟ ਕੀਤਾ ਜੀ।